ਅੱਜ ਦੀ ਵਿਸ਼ੇਸ਼ ਤੇ ਵੱਡੀ ਖਬਰ, ਅੱਜ ਸਟੈਟ ਕੈਨੇਡਾ ਆਪਣੀ ਮਹਿੰਗਾਈ ਦਰ, ਇਨਫਲੇਸ਼ਨ ਦੇ ਨੰਬਰਸ ਜਿਹੜੇ ਆ ਉਹ ਰਿਲੀਜ਼ ਕਰੇਗਾ। ਦੱਸਣਾ ਚਾਹ ਰਹੇ ਹਾਂ ਕਿ ਪਿਛਲੇ ਮਹੀਨੇ ਸਿੱਧੇ ਇੱਕ ਪੁਆਇੰਟ ਨੌਂ ਤੋਂ ਜੰਪ ਕਰਕੇ ਫੈਬਰੀ ਮਹੀਨੇ ਦੀ ਰਿਪੋਰਟ ਸੀ ਜਿਹੜੀ ਉਹ ਦੋ ਪੁਆਇੰਟ ਛੇ ਤੇ ਪਹੁੰਚ ਗਈ ਸੀ। ਸੋ ਮਾਹਰਾਂ ਦਾ ਮੰਨਣਾ ਹੈ ਕਿ ਮਹਿੰਗਾਈ ਦਰ ਥੱਲੇ ਆਉਣ ਵਾਲੀ ਲੱਗਦੀ ਨਹੀਂ ਆ, ਦੋ ਪੁਆਇੰਟ ਛੇ ਤੇ ਰਹਿ ਸਕਦੀ ਆ, ਇਸ ਤੋਂ ਵੱਧ ਵੀ ਜਾ ਸਕਦੀ ਆ, ਬਟ ਜ਼ਿਆਦਾ ਚਾਂਸ ਇਹ ਹੈ ਕਿ ਮਹਿੰਗਾਈ ਦਰ ਘਟਣ ਦੀ ਸੰਭਾਵਨਾ ਕੋਈ ਨਹੀਂ ਆ। ਖਾਸ ਤੌਰ ਤੇ ਟਰੰਪ ਟੈਰਿਫ ਵਾਰ ਕਰਕੇ ਬਹੁਤ ਕੁਝ ਕੈਨੇਡਾ ਦੇ ਵਿੱਚ ਮਹਿੰਗਾ ਹੋ ਗਿਆ। ਆਲਰੇਡੀ ਕਾਫੀ ਸਾਰੇ ਸਰਵੇਜ਼ ਦੱਸਦੇ ਆ ਸੱਠ ਤੋਂ ਸੱਤਰ ਪਰਸੈਂਟ ਕੈਨੇਡੀਅਨਸ ਜਿਹੜੇ ਆ ਡਾਇਰੈਕਟਲੀ ਟੈਰਿਫ ਦੀ ਪੇਨ ਮਹਿਸੂਸ ਕਰ ਰਹੇ ਨੇ। ਸੋ ਅੱਜ ਸਟੈਟ ਕੈਨੇਡਾ ਆਪਣੇ ਮਾਰਚ ਮਹੀਨੇ ਦੀ ਰੀਡਿੰਗ ਅੱਜ ਸਵੇਰੇ ਰਿਲੀਜ਼ ਕਰੇਗਾ ਔਰ ਪੋਸਿਬਿਲਿਟੀ ਹੈ ਕਿ ਮਹਿੰਗਾਈ ਦਰ ਦੇ ਵਿੱਚ ਵਾਧਾ ਹੋਣ ਦੀ ਸੰਭਾਵਨਾ ਹੈ। ਬਾਕੀ ਰਿਪੋਰਟ ਅਸੀਂ ਤੁਹਾਡੇ ਨਾਲ ਸੋਸ਼ਲ ਮੀਡੀਆ ਤੇ ਸਾਂਝੀ ਕਰਾਂਗੇ। ਹੁਣ ਬੈਂਕ ਆਫ ਕੈਨੇਡਾ ਦੀ ਗੱਲ ਕਰਕੇ ਫਿਰ ਫੈਡਰਲ ਪੋਲਿਟਿਕਸ ਨੂੰ ਆਪਾਂ ਕਰਾਂਗੇ ਰੱਖ। ਸੋ ਦੋਨੋਂ ਚੀਜ਼ਾਂ ਇਕੱਠੀਆਂ, ਅੱਜ ਮਹਿੰਗਾਈ ਦਰ ਦੀ ਰਿਪੋਰਟ ਆਉਣੀ ਹੈ ਔਰ ਕੱਲ ਬੈਂਕ ਆਫ ਕੈਨੇਡਾ ਆਪਣੇ ਇੰਟਰਸਟ ਰੇਟ ਬਾਰੇ ਡਿਸੀਜਨ ਲਵੇਗਾ। ਇਸ ਵਾਰੀ ਬੈਂਕ ਆਫ ਕੈਨੇਡਾ ਨੇ ਜਿੱਥੇ ਇੰਟਰਸਟ ਰੇਟ ਦਾ ਡਿਸੀਜਨ ਲੈਣਾ ਹੀ ਆ, ਉੱਥੇ ਨਾਲ ਹੀ ਆਪਣੀ ਮੋਨਿਟਰੀ ਪਾਲਿਸੀ ਬਾਰੇ ਵੀ ਅਪਡੇਟ ਕਰਨਗੇ। ਦੱਸ ਦਈਏ ਕਿ ਬੈਂਕ ਆਫ ਕੈਨੇਡਾ ਹੁਣ ਤੱਕ ਪਿਛਲੇ ਦਸ ਬਾਰਾਂ ਮਹੀਨਿਆਂ ਦੇ ਵਿੱਚ ਸਵਾ ਦੋ percent, two point two five, ਦੋ ਸੌ ਪੱਚੀ ਬੇਸਿਸ ਪੁਆਇੰਟ ਇੰਟਰਸਟ ਰੇਟ ਜਿਹੜਾ ਉਹ ਸੁੱਟ ਚੁੱਕਾ ਹੈ। ਇਸ ਵਕਤ ਓਵਰਨਾਈਟ ਕੀ ਲੈਂਡਿੰਗ ਰੇਟਸ ਜਿਹੜੇ ਨੇ ਦੋ ਪੁਆਇੰਟ ਪਚੱਤਰ ਨੇ, ਦੋ ਪੁਆਇੰਟ ਸੱਤ ਪੰਜ ਨੇ ਔਰ ਬਹੁਤੇ ਮਾਹਰ ਇਹ ਮੰਨਦੇ ਨੇ ਕਿ ਇਸ ਵਕਤ ਬੈਂਕ ਆਫ ਕੈਨੇਡਾ ਜਿਹੜੀ ਕੱਲ ਸਵੇਰੇ ਅਨਾਉਂਸਮੈਂਟ ਹੋਣੀ ਆ ਈਸਟਰਨ ਟਾਈਮ ਨੌ ਪੰਤਾਲੀ ਦੇ ਉੱਪਰ ਹੋਣੀ ਆ, ਬੁੱਧਵਾਰ ਵਾਲਾ ਦਿਨ ਹੋਏਗਾ ਔਰ ਇੰਟਰਸਟ ਰੇਟ ਦੇ ਨਾਲ ਕੁਆਟਰਲੀ ਮੋਨਿਟਰੀ ਪਾਲਿਸੀ ਦੇ ਉੱਪਰ ਵੀ ਬੈਂਕ ਆਫ ਕੈਨੇਡਾ ਦੇ ਗਵਰਨਰ ਮਿਸਟਰ ਟਿਫ ਮੈਕਲਮ ਤੇ ਡਿਪਟੀ ਗਵਰਨਰ ਦੋਨੋਂ ਪ੍ਰੈਸ ਕਾਨਫਰੰਸ ਰਾਹੀਂ ਕੈਨੇਡੀਅਨਸ ਨੂੰ ਸੰਬੋਧਨ ਕਰਨਗੇ ਔਰ ਵੱਡੇ ਪੱਧਰ ਤੇ ਪੋਸਿਬਿਲਿਟੀ ਆ ਕਿ bank of Canada interest rate ਦੇ ਵਿੱਚ ਕੋਈ ਚੇਂਜ ਨਹੀਂ ਕਰੇਗਾ। ਜੇ ਕੱਲ ਬੈਂਕ ਆਫ ਕੈਨੇਡਾ ਚੇਂਜ ਨਹੀਂ ਕਰਦਾ, ਲਗਾਤਾਰ ਅਗਰੈਸਿਵਲੀ ਬੈਂਕ ਆਫ ਕੈਨੇਡਾ ਵੱਲੋਂ ਇੰਟਰਸਟ ਰੇਟ ਸੁੱਟੇ ਜਾਣ ਤੋਂ ਬਾਅਦ ਇਹ ਪਹਿਲੀ ਵਾਰੀ ਹੋਵੇਗਾ ਕਿ bank of Canada interest rate ਦੇ ਉੱਪਰ ਪੌਜ਼ ਲਾਏਗਾ। ਪੌਜ਼ ਲਾਉਣ ਦੇ ਵੱਡੇ ਕਾਰਨ ਇੱਕ ਤਾਂ ਇਹ ਕੈਨੇਡਾ ਦੇ ਵਿੱਚ ਇਨਫਲੇਸ਼ਨ ਦਾ ਵਾਧਾ ਹੋ ਰਿਹਾ ਇੱਕ ਇਹ, ਔਰ ਪਿਛਲੇ ਮਹੀਨੇ ਬੈਂਕ ਕੈਨੇਡਾ ਨੇ ਆਲਮੋਸਟ ਬੱਤੀ ਹਜ਼ਾਰ ਛੇ ਸੌ ਜੌਬਸ ਜਿਹੜੀਆਂ ਨੇ ਉਹ ਲਾਸ ਵੀ ਕੀਤੀਆਂ ਨੇ। ਇੱਕ ਤੇ ਇਹ ਵੱਡਾ ਫੈਕਟਰ ਆ ਔਰ ਦੂਸਰਾ ਬੈਂਕ ਆਫ ਕੈਨੇਡਾ ਖੁਦ ਟਰੰਪ ਦੀ ਟੈਰਿਫ ਦੀ ਜਿਹੜੀ ਪਾਲਿਸੀ ਨੂੰ ਲੈ ਕੇ ਕਨਫਿਊਜ਼ਡ ਆ, ਬੈਂਕ ਆਫ ਕੈਨੇਡਾ ਕਨਫਿਊਜ਼ਡ ਆ ਕਿ ਟੈਰਿਫ ਲੱਗਣੇ ਆ, ਨਹੀਂ ਲੱਗਣੇ ਤੇ ਕੀ ਹੋਏਗਾ। ਸੋ ਲਾਈਕਲੀ ਇਹ ਵੱਡੇ ਪੱਧਰ ਤੇ ਮਹਿਸੂਸ ਕੀਤਾ ਜਾ ਰਿਹਾ ਹੈ ਤੇ ਬੈਂਕ ਆਫ ਕੈਨੇਡਾ ਮਾਈਟ ਵੀ ਕੱਲ ਇੰਟਰਸਟ ਰੇਟ ਦੇ ਵਿੱਚ ਕੋਈ ਘਾਟਾ ਵਾਧਾ ਨਹੀਂ ਕਰੇਗਾ। ਇੰਟਰਸਟ ਰੇਟ ਜਿਹੜੇ ਆ ਉੱਥੇ ਹੀ ਦੋ ਪੁਆਇੰਟ ਸੱਤ ਪੰਜ ਤੇ ਰਹਿਣ ਦੀ ਸੰਭਾਵਨਾ ਹੈ। ਬਾਕੀ ਅਸੀਂ ਤੁਹਾਨੂੰ ਅਪਡੇਟ ਕਰਦੇ ਰਵਾਂਗੇ। Final decision Bank of Canada ਦਾ ਹੈ ਤੇ ਆ ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਣਾ। ਹੁਣ ਸਿੱਧਾ ਰੁਖ ਕਰਦੇ ਹਾਂ ਫੈਡਰਲ ਫੈਡਰਲ ਪੋਲਿਟਿਕਸ, ਵੱਡੇ ਲੀਡਰਾਂ ਦੀ ਗੱਲਬਾਤ ਕਰਦੇ ਹਾਂ। ਫਿਰ ਉਸ ਤੋਂ ਬਾਅਦ ਆਪਾਂ ਤੁਹਾਡੇ ਨਾਲ, ਜੇ ਤੁਸੀਂ ਕੋਈ ਕਾਲ ਕਰਨਾ ਚਾਹੋ ਤੇ ਨੌਂ ਜ਼ੀਰੋ ਪੰਜ ਛੇ ਜ਼ੀਰੋ ਇੱਕ ਤਿੰਨ ਪੰਜਾ, prime time show radio South Asian Voice ਤੇ। ਅੱਜ ਦੀਆਂ ਵਿਸ਼ੇਸ਼ ਤੇ ਵੱਡੀਆਂ ਖਬਰਾਂ ਖਬਰਾਂ ਰੇਡੀਓ ਖਤਮ ਹੁੰਦਿਆਂ ਫੌਰਨ ਬਾਅਦ ਇਸ ਨੂੰ ਅਸੀਂ ਕੱਟ ਵੱਢ ਕੇ ਸ਼ਾਰਟ 'ਚ ਆਪਣੇ YouTube channel Kulwinder Chhina Official ਤੇ ਪਾ ਦਿੰਦੇ ਹਾਂ। ਉੱਥੇ ਵੀ ਤੁਹਾਡੀ ਦਸਤਕ ਦੀ ਅਸੀਂ ਲੋੜ ਮਹਿਸੂਸ ਕਰਦੇ ਹਾਂ। ਆਓ ਅਗਲੀਆਂ ਖਬਰਾਂ ਨਾਲ ਕੁਇਕਲੀ ਝਾਤ ਮਾਰੀਏ। ਅੱਜ ਦੀ ਵਿਸ਼ੇਸ਼ ਤੇ ਵੱਡੀ ਖਬਰ, ਮਿਸਟਰ ਕਾਰਨੀ, ਜਗਮੀਤ ਸਿੰਘ ਤੇ ਪੀਅਰ ਪੋਲੀਵ ਦਾ ਕਲੈਸ਼, ਖਾਸ ਤੌਰ ਤੇ ਨਾਟ ਵਿਦ ਸਟੈਂਡਿੰਗ ਕਲੌਜ਼ ਨੂੰ ਲੈ ਕੇ, ਚਾਰਟਰ ਨੂੰ ਲੈ ਕੇ, ਫਾਰਮੈਟ ਨੂੰ ਲੈ ਕੇ। ਦੱਸਣਾ ਚਾਹ ਰਹੇ ਹਾਂ ਕਿ ਕੱਲ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਵ ਸਾਹਿਬ ਨੇ ਆਪਣੇ ਸੈਕੰਡ ਵੀਕ ਦੀ ਜਿਹੜੀ ਉਹਨਾਂ ਦੀ ਕੰਪੇਨ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਉਹ ਜੱਜਸ ਨੂੰ ਵੱਧ ਪਾਵਰ ਦੇਣਗੇ ਜੇ ਉਹ ਇਲੈਕਟ ਹੁੰਦੇ ਨੇ, ਤੇ ਉਹ ਜਿਹੜਾ ਨਾਟ ਵਿਦ ਸਟੈਂਡਿੰਗ ਕਲੌਜ਼ ਜਿਹੜਾ ਹੈ ਉਸ ਨੂੰ ਯੂਜ਼ ਕਰਨਗੇ। ਭਾਵ ਜਿਹੜੇ ਰਿਪੀਟਡ ਅਫੈਂਡਰ ਨੇ, ਜਿਹੜੇ ਮਲਟੀਪਲ ਜਾਂ ਜਿਹੜੇ ਕਤਲ ਦੇ ਮੁਕੱਦਮਿਆਂ 'ਚ ਲੋਕ ਨੇ, ਉਹਨਾਂ ਨੂੰ ਵਿਦਆਊਟ ਪਰੋਲ, ਵਿਦਆਊਟ ਜ਼ਮਾਨਤ ਦਿੱਤਿਆਂ ਪੱਚੀ ਸਾਲ ਤੱਕ ਜੇਲ੍ਹ 'ਚ ਰੱਖਣਗੇ। ਇਹ ਕਹਿਣਾ ਆ ਮਿਸਟਰ ਪੀਅਰ ਪੋਲੀਵਰ ਸਾਹਿਬ ਦਾ। ਦੱਸ ਦਈਏ ਕਿ ਕੰਜ਼ਰਵੇਟਿਵ ਟਫ ਔਨ ਕ੍ਰਾਈਮ ਨੂੰ ਲੈ ਕੇ, ਬੇਲ ਰਿਫਾਰਮ ਨੂੰ ਲੈ ਕੇ ਲਗਾਤਾਰ ਚਰਚਾ 'ਚ ਆ ਔਰ ਉਹਨਾਂ ਦੇ ਵੱਲੋਂ ਲਗਾਤਾਰ ਇਸ ਗੱਲ ਦੇ ਇਲਜ਼ਾਮ ਲਾਏ ਜਾ ਰਹੇ ਨੇ ਕਿ ਸੱਤਾਧਰ ਪਾਰਟੀ, ਮਿਸਟਰ ਮਾਰਕ ਕਾਰਨੀ ਖਾਸ ਤੌਰ ਤੇ, ਉਹ ਵੀ ਮਿਸਟਰ ਟਰੂਡੋ ਦਾ ਹੀ ਰੂਪ ਨੇ ਤੇ ਉਹ ਕ੍ਰਾਈਮ ਦੇ ਉੱਪਰ ਇੰਨੇ ਟਫ ਨਹੀਂ ਹੈਗੇ। ਅੱਜ ਕੰਜ਼ਰਵੇਟਿਵ ਲੀਡਰ ਸਾਡੇ ਨਾਲ ਜੁੜਨਗੇ, ਉਹਨਾਂ ਨੂੰ ਇਸ ਬਾਰੇ ਜ਼ਰੂਰ ਸਵਾਲ ਕੀਤੇ ਜਾਣਗੇ। ਦੱਸ ਦਈਏ ਕਿ ਉਸ ਨੂੰ ਲੈ ਕੇ ਕਾਫੀ ਚਰਚਾ ਹੈ, ਕਿੰਨੀ ਕੁ ਇਹ ਕਾਰਗਰ ਰਹੇਗੀ, ਕਿੰਨੀ ਕੁ ਇਹ ਸਾਰਥਕ ਰਹੇਗੀ ਨਾਟ ਵਿਦ ਸਟੈਂਡਿੰਗ ਕਲੌਜ਼ ਦੇ ਉਹਨੂੰ ਲੈ ਕੇ। ਉਹਨਾਂ ਨੇ ਕਿਹਾ ਹੈ ਕਿ ਮੈਂ ਪਾਵਰ ਜਿਹੜੀ ਆ ਜੱਜਸ ਨੂੰ ਵਾਪਸ ਦੇਵਾਂਗਾ ਤੇ ਇਸ ਦੇ ਉੱਪਰ ਦੱਸ ਦਈਏ ਕਿ ਨਾਟ ਵਿਦ ਸਟੈਂਡਿੰਗ ਕਲੌਜ਼ ਦੇ ਉੱਪਰ ਸਰਕਾਰ ਜਿਹੜੀ ਆ ਖੁਦ ਫੈਸਲਾ ਲੈ ਸਕਦੀ ਹੈ। ਜੇ ਜੱਜ ਦੇ ਕਿਸੇ ਫੈਸਲੇ ਨੂੰ ਉਹ ਉਹ ਜਿਹੜਾ ਆ ਉਹ ਰੋਕ ਕੇ ਆਪਣਾ ਉਸ ਨੂੰ ਓਵਰਰੂਲ ਕਰ ਸਕਦੇ ਨੇ, ਭਾਵ ਉਸ ਨੂੰ ਜੱਜ ਨੂੰ ਦੁਬਾਰਾ ਇਸ ਦੀ ਪਾਵਰ ਦਿੱਤੀ ਜਾ ਸਕਦੀ ਹੈ ਕਿ ਉਸ ਕ੍ਰਿਮੀਨਲ ਨੂੰ ਜਿਹੜੀ ਆ ਉਹ ਸਜ਼ਾ ਦਿੱਤੀ ਜਾਵੇ। ਸੋ ਇਸ ਦੇ ਉੱਪਰ ਚਰਚਾ ਕਾਫੀ ਰਹਿਣੀ ਆ ਤੇ ਇਹਦੇ ਉੱਤੇ ਜਗਮੀਤ ਸਿੰਘ ਤੇ Liberal leader mister Pierre Mark Carney ਨੇ ਕਿਹਾ ਹੈ ਕਿ ਇਹ ਇੱਕ ਸਾਰਥਿਕ ਤਰੀਕਾ ਨਹੀਂ ਹੈਗਾ ਔਰ ਇਹ ਜੋ ਮਿਸਟਰ ਪੀਅਰ ਪੋਲੀਵਰ ਕਹਿ ਰਹੇ ਨੇ, ਇਹ ਇੱਕ ਤਰੀਕੇ ਦੇ ਨਾਲ ਕ੍ਰਾਈਮ ਨੂੰ ਹੈਂਡਲ ਕਰਨ ਨੂੰ ਪੋਲੀਟੀਕਲਾਈਜੇਸ਼ਨ ਜਿਹੜੀ ਉਹ ਕੀਤੀ ਜਾ ਰਹੀ ਹੈ। ਸੋ ਉਸ ਨੂੰ ਪੋਲੀਟੀਕਲ ਰੰਗ ਦਿੱਤਾ ਜਾ ਰਿਹਾ। ਉਹਨਾਂ ਨੇ ਕਿਹਾ ਹੈ ਕਿ ਟਫ ਔਨ ਕ੍ਰਾਈਮ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਸਾਨੂੰ ਬੀਇੰਗ ਏ ਸਮਾਰਟ ਹੋਣ ਦੀ ਲੋੜ ਹੈ। ਉਹਨਾਂ ਨੇ ਕਿਹਾ ਕਿ ਇਸ ਤੋਂ ਇਲਾਵਾ ਜਿਹੜਾ ਗਨ ਕ੍ਰਾਈਮ ਆ, ਉਸ ਦੇ ਮਾਮਲੇ ਤੇ ਵੀ ਸਾਨੂੰ ਜਿਹੜਾ ਵਧੀਆ ਰੋਲ ਅਦਾ ਕਰਨ ਦੀ ਲੋੜ ਆ। ਉਹਨਾਂ ਨੇ ਕਿਹਾ ਹੈ ਕਿ ਮਿਸਟਰ ਪੋਲੀਵਰ ਜਿਹੜੇ ਆ ਕੰਸਿਸਟੈਂਟਲੀ ਜਿਹੜੇ ਆ ਉਹ ਗਨ ਕੰਟਰੋਲ ਮੈਜ਼ਰ ਨੂੰ ਲੈ ਕੇ ਉਹਦੇ ਅਗੇਂਸਟ ਜਾ ਰਹੇ ਆ। ਇਹ ਕਹਿਣਾ ਆ ਮਿਸਟਰ ਮਾਰਕ ਕਾਰਨੀ ਦਾ। ਸੋ ਨਾਟ ਵਿਦ ਸਟੈਂਡਿੰਗ ਕਲੌਜ਼ ਨੂੰ ਲੈ ਕੇ ਚਰਚਾ ਅੱਜ ਮੇਨ ਸਟ੍ਰੀਮ ਚੈਨਲਾਂ ਤੇ ਬਣੀ ਰਹੇਗੀ ਔਰ ਇਹਦੇ ਬਾਰੇ ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ। ਹੁਣ ਕੁਝ ਅਗਲੀਆਂ ਖਬਰਾਂ ਤੇ ਕੁਇਕਲੀ ਝਾਤ ਮਾਰਦੇ ਹਾਂ ਜੀ। ਇਸ ਤੋਂ ਇਲਾਵਾ ਸਾਰੇ ਲੀਡਰ ਜਗਮੀਤ ਸਿੰਘ, ਪੀਅਰ ਪੋਲੀਵਰ ਤੇ ਮਿਸਟਰ ਮਾਰਕ ਕਾਰਨੀ ਤਿੰਨੇ ਕੁਬੈਕ ਦੇ ਵਿੱਚ ਨੇ। ਖਾਸ ਤੌਰ ਤੇ ਮਿਸਟਰ ਪੋਲੀਵਰ ਤੇ ਮਿਸਟਰ ਜਿਹੜੇ ਜਗਮੀਤ ਸਿੰਘ, ਇਹ ਇਸ ਵਕਤ ਦੋਨੋਂ ਮੌਂਟਰੀਅਲ ਦੇ ਵਿੱਚ ਨੇ। ਅੱਜ ਕੁਝ ਉੱਥੇ ਮੀਟਿੰਗਾਂ ਨੂੰ, ਕੁਝ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਨਗੇ ਔਰ ਦੱਸਣਾ ਚਾਹ ਰਹੇ ਹਾਂ ਕਿ ਇਸ ਵਕਤ ਮੈਦਾਨ ਗਰਮ ਹੈ। ਕੱਲ ਸ਼ਾਮ ਨੂੰ ਪਹਿਲੀ ਡਿਬੇਟ ਹੋਣੀ ਆ, ਫ੍ਰੈਂਚ ਦੇ ਵਿੱਚ ਹੋਏਗੀ ਔਰ ਇਸ ਦਾ ਫਾਰਮੈਟ ਵੀ ਸਾਹਮਣੇ ਆ ਗਿਆ ਹੈ। ਸੋ ਕੱਲ ਦੀ ਡਿਬੇਟ ਬੁੱਧਵਾਰ ਵਾਲੀ ਜਿਹੜੀ ਆ ਉਹ ਫ੍ਰੈਂਚ ਲੈਂਗੁਏਜ 'ਚ ਹੋਣੀ ਆ ਤੇ ਉਸ ਤੋਂ ਬਾਅਦ ਵੀਰਵਾਰ ਵਾਲੇ ਦਿਨ ਇੰਗਲਿਸ਼ ਦੇ ਵਿੱਚ ਹੋਏਗੀ। ਡਿਬੇਟ ਦਾ ਫਾਰਮੈਟ, ਥੀਮ, ਇਹਦੇ ਵਿੱਚ ਮੇਜਰ ਮਸਲੇ ਕਿਹੜੇ-ਕਿਹੜੇ ਕੀਤੇ ਜਾਣੇ ਆ, ਇਹਦੇ ਤੇ ਵਿਚਾਰ ਚਰਚਾ ਆਉਣੀ ਸ਼ੁਰੂ ਹੋ ਗਈ ਆ। ਸੋ ਮੇਜਰ ਤੌਰ ਤੇ ਤੁਹਾਨੂੰ ਅੱਗੇ ਵੀ ਦੱਸਿਆ ਚਾਹੁੰਦਾ ਕਿ ਫ੍ਰੈਂਚ ਲੈਂਗੁਏਜ ਦੀ ਡਿਬੇਟ ਨੂੰ ਮੋਡਰੇਟ ਕਰਨਗੇ ਰੇਡੀਓ ਕੈਨੇਡਾ ਦੇ ਮਿਸਟਰ ਪੈਟਰਿਸ ਰਾਇਸ ਰੋਏ ਤੇ ਉਹਨਾਂ ਵੱਲੋਂ ਇਸ ਨੂੰ ਟੈਕਲ ਕੀਤਾ ਜਾਏਗਾ। ਵਿਸ਼ੇਸ਼ ਤੌਰ ਤੇ ਪਤਾ ਲੱਗਾ energy, climate, ongoing trade war America ਦੇ ਨਾਲ, ਆਇਡੈਂਟੀਟੀ ਐਂਡ ਸੋਵਰਨਟੀ, ਇੱਕ ਨਵਾਂ ਜਿਹੜਾ ਕੈਨੇਡਾ ਦੇ ਵਿੱਚ ਮਿਸਟਰ ਡੋਨਲਡ ਟਰੰਪ ਨੇ ਕੈਨੇਡੀਅਨਸ ਨੂੰ ਜਿਹੜਾ ਅਹਿਸਾਸ ਕਰਾਇਆ ਹੈ ਕਿ ਨੈਸ਼ਨਲ ਸੋਵਰਨਟੀ ਜਿਹੜੀ ਉਹ ਵੀ ਇੱਕ ਵੱਡੀ ਵੱਡੀ ਅਹਿਮੀਅਤ ਰੱਖਦੀ ਹੈ। ਆਇਡੈਂਟੀਟੀ ਐਂਡ ਸੋਵਰਨਟੀ ਮੇਨ ਮੁੱਦਾ ਹੋਊਗਾ। ਇਸ ਤੋਂ ਇਲਾਵਾ ਇਮੀਗ੍ਰੇਸ਼ਨ, ਫੋਰਨ ਅਫੇਅਰ ਮੁੱਦਿਆਂ ਦੇ ਉੱਪਰ ਗੱਲ ਹੋਏਗੀ, ਬਹਿਸ ਹੋਏਗੀ। ਟੀ ਵੀ ਓ ਦੇ ਸਾਬਕਾ ਜਿਹੜੇ ਹੈਗੇ ਨੇ ਸਟੀਵ ਪੇਕਿਨ, ਉਹ ਵੀ ਇੰਗਲਿਸ਼ ਡਿਬੇਟ ਨੂੰ ਜਿਹੜਾ ਆ ਉਹ ਹੈਂਡਲ ਕਰਨਗੇ। ਸੋ ਦੋਨੋਂ ਡਿਬੇਟ ਜਿਹੜੀਆਂ ਲਾਈਵ ਬ੍ਰਾਡਕਾਸਟ ਹੋਣਗੀਆਂ, ਇੱਕ ਸੌ ਵੀਹ ਮਿੰਟ ਦੀਆਂ ਡਿਬੇਟ ਹੋਣਗੀਆਂ ਵਿਦਆਊਟ ਐਨੀ ਕਮਰਸ਼ੀਅਲ, ਇਹਦੇ ਵਿੱਚ ਕੋਈ ਕਮਰਸ਼ੀਅਲ ਨਹੀਂ ਹੋਏਗੀ। ਸੋ ਇਸ ਦੇ ਉੱਪਰ ਚਰਚਾ ਰਹੇਗੀ, ਇਸ ਦੀ ਕਾਫੀ ਕੈਨੇਡੀਅਨਸ ਇਸ ਨੂੰ ਅਹਿਮੀਅਤ ਵੀ ਦਿੰਦੇ ਨੇ। ਇਹਦੇ ਤੇ ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ। ਹੁਣ ਅਗਲੀ ਖਬਰ, ਖਬਰ ਫੈਡਰਲ ਆ ਪਰ ਰਿਲੇਟਡ ਮਿਸਟਰ ਡਗ ਫੋਰਡ ਦੇ ਨਾਲ ਆ। ਆਓ ਖਬਰ ਵੱਲ ਵਧਦੇ ਹਾਂ। ਮਿਸਟਰ ਡਗ ਫੋਰਡ ਨੇ ਆਪਣੇ ਸਾਬਕਾ ਜਿਹੜੇ ਕੰਪੇਨ ਮੈਨੇਜਰ ਆ ਉਹਨਾਂ ਦੀ ਪਿਸ਼ਤ ਪਨਾਹੀ ਕੀਤੀ ਆ। ਦੱਸ ਦਈਏ ਕਿ ਉਹਨਾਂ ਦੇ ਜਿਹੜੇ ਕੰਪੇਨ ਦੇ ਮੁਖੀ ਰਹੇ ਨੇ ਮਿਸਟਰ ਕੋਰੀ ਟਿਨਸਾਈਕ, ਉਹਨਾਂ ਨੇ ਬਾਰ-ਬਾਰ ਕੰਜ਼ਰਵੇਟਿਵ ਦੀ ਕੰਪੇਨ ਦੇ ਉੱਪਰ ਕਸੀਦੇ ਕਸੇ ਨੇ ਤੇ ਮਿਸਟਰ ਡਗ ਫੋਰਡ ਨੇ ਵੀ ਕੱਲ ਕਿਹਾ ਕਿ ਜੋ ਕੋਰੀ ਕਹਿੰਦੇ ਨੇ ਉਹ ਸੱਚ ਆ, ਸੱਚ ਸੁਣਨਾ ਜਿਹੜਾ ਆ ਉਹ ਜ਼ਰੂਰੀ ਆ, ਸੱਚ ਸਾਡਾ ਉਹ ਸੁਣ ਕੇ ਜਿਹੜਾ ਉਸ ਨੂੰ ਬਰਦਾਸ਼ਤ ਕਰਨਾ ਵੀ ਬੜਾ ਜ਼ਰੂਰੀ ਹੈ। ਦੱਸ ਦਈਏ ਕਿ ਮਿਸਟਰ ਜਿਹੜੇ ਕੋਰੀ ਨੇ ਉਹ ਕਹਿ ਰਹੇ ਨੇ ਕਿ ਜੇ ਮੈਂ ਕੰਪੇਨ ਮੈਨੇਜਰ ਹੁੰਦਾ ਤੇ ਕੰਜ਼ਰਵੇਟਿਵ ਦੀ ਕੰਪੇਨ ਹੋਰ ਰੁੱਖ ਨੂੰ ਹੋਣੀ ਸੀਗੀ। ਉਹਨਾਂ ਨੇ ਕਾਫੀ ਵੱਡੇ ਪੱਧਰ ਤੇ ਕੰਜ਼ਰਵੇਟਿਵ ਦੀ ਕੰਪੇਨ ਨੂੰ ਹੈਂਡਲਿੰਗ ਕਰਨ ਦੇ ਮਾਮਲੇ 'ਚ ਨੁਕਸ ਕੱਢੇ ਨੇ। ਬਾਰ-ਬਾਰ ਉਹ ਇਹਦੇ ਤੇ ਕਸੀਦੇ ਕੱਸਦੇ ਰਹੇ ਨੇ। ਕੱਲ ਜਦੋਂ ਮੀਡੀਆ ਨੂੰ ਮਿਸਟਰ ਡਗ ਫੋਰਡ ਨੂੰ ਪੁੱਛਿਆ ਤੇ ਉਹਨਾਂ ਨੇ ਵੀ ਇੱਕ ਤਰੀਕੇ ਨਾਲ ਕੋਰੀ ਦੀ ਪਿੱਠ ਜਿਹੜੀ ਆ ਥਾਪੀ ਆ ਤੇ ਉਹਨਾਂ ਨੇ ਇਹ ਕਿਹਾ ਕਿ ਜੇ ਮੇਰਾ ਕੰਪੇਨ ਮੈਨੇਜਰ ਹੁੰਦਾ ਤਾਂ ਕੰਜ਼ਰਵੇਟਿਵ ਦਾ ਰੁਖ ਅੱਜ ਕੁਝ ਹੋਰ ਹੋਣਾ ਸੀਗਾ। ਰੁਖ ਕਿੱਥੇ ਆ, ਕਿਹੜੀ ਕਿਹੜੀ ਪਾਰਟੀ ਕਿੱਥੇ ਖੜੀ ਆ, ਉਹ ਆਪਾਂ ਪ੍ਰੋਗਰਾਮ ਦੇ ਅਖੀਰ ਤੇ ਜਾਂਦਿਆਂ ਜਾਂਦਿਆਂ ਤੁਹਾਨੂੰ ਅੱਜ ਦੇ ਜਿਹੜੇ ਚੋਣ ਸਰਵਿਸ ਨੇ, ਜਿਹਦੇ ਵਿੱਚ ਸੀਬੀਸੀ ਦਾ ਚੋਣ ਟਰੈਕਰ ਆ ਔਰ ਖਾਸ ਤੌਰ ਤੇ ਨਿਕ ਨੈਨੋਸ ਦਾ ਨੈਨੋ ਰਿਸਰਚ ਜਿਹੜਾ ਉਹਦੇ ਬਾਰੇ ਵੀ ਅਸੀਂ ਤੁਹਾਡੇ ਨਾਲ ਜ਼ਰੂਰ ਚਰਚਾ ਕਰਾਂਗੇ ਜੀ। ਇਸ ਤੋਂ ਇਲਾਵਾ ਇਸ ਵਕਤ Canadian dollar still in good position American dollar ਦੇ ਮੁਕਾਬਲੇ, ਅਪਰੋਕਸੀਮੇਟਲੀ ਬਹੱਤਰ ਪਰਸੈਂਟ ਦੇ ਉੱਪਰ ਸਾਡਾ ਜਿਹੜਾ ਡਾਲਰ ਆ ਸਾਊਥ ਆਫ ਬਾਰਡਰ ਟ੍ਰੇਡ ਹੋ ਰਿਹਾ ਹੈ। ਔਰ ਗੋਲਡ ਛਾਲਾਂ ਮਾਰਿਆ, ਤਿੰਨ ਹਜ਼ਾਰ ਦੋ ਸੌ ਚਾਲੀ ਡਾਲਰ ਨੂੰ ਪਰ ਆਉਂਸ ਦੇ ਵਿੱਚ ਜਿਹੜਾ ਸੋਨਾ ਹੈ ਉਹ ਟ੍ਰੇਡ ਹੋ ਰਿਹਾ, ਲਗਾਤਾਰ ਵਧੀ ਜਾ ਰਿਹਾ। ਬਿਟਕੋਇਨ ਜਿਹੜੀ ਕਰੰਸੀ ਆ ਜਿਹੜੀ ਉਹ ਪਚਾਸੀ ਹਜ਼ਾਰ ਪੰਜ ਸੌ ਅਠਤਾਲੀ ਦੇ ਵਿੱਚ ਟ੍ਰੇਡ ਹੋ ਰਹੀ ਆ, ਕਿਸ ਕਿਸ ਟਾਈਮ ਲੱਖ ਤੋਂ ਵੀ ਉੱਪਰ ਟੱਪ ਗਈ ਸੀ। ਕੱਚੇ ਤੇਲ ਦੀਆਂ ਕੀਮਤਾਂ ਨੇ ਥੋੜਾ ਜਿਹਾ ਸਾਹ ਸੱਤ ਪਿਆ ਆ, ਇਕਾਹਠ ਡਾਲਰ ਦਸ ਸੈਂਟ, ਸਾਹ ਸੱਤ ਨਾ ਹੀ ਪਵੇ ਚੰਗਾ ਆ। ਬੜੀ ਗੁੱਡ ਕੰਡੀਸ਼ਨ 'ਚ ਆ, ਬੜਾ ਸਸਤਾ ਤੇਲ ਮਿਲ ਰਿਹਾ। ਹਾਲਾਂਕਿ ਤੇਲ ਦੀਆਂ ਪ੍ਰਾਈਸਿਸ ਕਾਫੀ ਵੱਡੀ ਗਿਰਾਵਟ ਆਈ ਆ, ਬਟ ਇਹਦੇ ਬਾਵਜੂਦ ਵੀ, ਤੇਲ ਦੀ ਪ੍ਰਾਈਸਿਸ ਹੋਣ ਦੇ ਬਾਵਜੂਦ ਵੀ ਜਿਹੜੀ ਮਹਿੰਗਾਈ ਦਰ ਆ ਉਹ ਕੰਟਰੋਲ ਹੋਣ ਦੀ ਸੰਭਾਵਨਾ ਨਹੀਂ ਆ। ਤੇ ਇਸ ਤੋਂ ਇਲਾਵਾ ਇੱਕ ਖਬਰ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਸੀ ਕਿ ਬਾਬਿਆਂ ਦੇ ਸਾਧਾਂ ਦੇ ਮਗਰ ਜਾਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਇੱਕ ਪ੍ਰਵੀਨ ਰੰਜਨ ਨਾਂ ਦਾ ਚੁਤਾਲੀ ਸਾਲਾ ਬੰਦਾ ਜਿਹੜਾ ਉਹ ਅਰੈਸਟ ਕੀਤਾ ਗਿਆ, ਧਾਰਮਿਕ ਸਿੱਖਿਆ ਦਿੰਦਾ ਸੀਗਾ ਤੇ ਉਸ ਤੇ ਸੈਕਸੁਅਲ ਅਸਾਲਟ ਦੇ ਕਾਫੀ ਸਾਰੇ ਕੇਸਿਸ ਨੇ ਤੇ ਉਹਨਾਂ ਨੂੰ ਕਿਹਾ ਵੀ ਗਿਆ ਹੈ ਕਿ ਤੁਸੀਂ ਹੋਰ ਲੋਕ ਜਿਹੜੇ ਉਹ ਸਾਹਮਣੇ ਆਉਣ। ਇਹ ਮਾਰਖਮ ਪਿਕਰਿੰਗ ਏਰੀਏ ਦੇ ਵਿੱਚ ਸੀਗਾ ਇਹ ਬਾਬਾ ਪ੍ਰਵੀਨ, ਧਾਰਮਿਕ ਐਜੂਕੇਸ਼ਨ ਦਿੰਦਾ ਸੀਗਾ, ਪੁਲਿਸ ਨੇ ਉਸ ਨੂੰ ਅਰੈਸਟ ਕਰ ਲਿਆ। ਇਹਦੇ ਬਾਰੇ ਹੋਰ ਡਿਟੇਲ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ। ਅੱਗੇ ਜਾ ਕੇ ਮੇਰੇ ਨਾਲ ਜਸਵੀਰ ਹੁੰਦਲ ਵੀ ਜੁੜਨਗੇ। ਥੋੜੇ ਜਿਹੇ ਕਮਰਸ਼ੀਅਲ ਲਈਏ ਤੇ ਕਮਰਸ਼ੀਅਲ ਤੋਂ ਫੌਰਨ ਬਾਅਦ ਅੱਜ ਦੀਆਂ ਵਿਸ਼ੇਸ਼ ਤੇ ਵੱਡੀਆਂ ਖਬਰਾਂ। ਸਤਿ ਸ਼੍ਰੀ ਅਕਾਲ ਛੀਨਾ ਸਾਹਿਬ, ਕ੍ਰਾਈਮ ਦਾ ਇੰਪੋਰਟੈਂਟ ਇਸ਼ੂ ਡਿਬੇਟ ਵਿੱਚ ਕਿਉਂ ਨਹੀਂ ਐਡ ਕੀਤਾ ਗਿਆ? Any idea? Definitely crime ਬਾਰੇ ਡੈਫੀਨੇਟਲੀ ਇੱਥੇ ਜ਼ਰੂਰ ਆਪਾਂ ਗੱਲ ਕਰਾਂਗੇ। ਧੰਨਵਾਦ ਤੁਹਾਡਾ ਕੁਐਸਚਨ ਲਈ। ਥੋੜੇ ਜਿਹੇ ਕਮਰਸ਼ੀਅਲ ਲਈਏ।